ਅ, ਕਿਸਾਨ ਦੋਸਤੋ, ਮੈਂ ਡਾਕਟਰ ਅੱਲਾ ਰੰਗ ਬਾਇਓਕਾਰਬ ਸੀਡ ਦਬਲਾਨ ਤੋਂ। ਇਹ ਸਾਡੀ ਫਸਲ ਜਿਹੜੀ ਹੈ, ਇਹਨੂੰ ਕਹਿੰਦੇ ਗਜ਼ਾਨੀਆ। ਇਹ ਤੁਹਾਡੇ ਵੀ ਬਹੁਤ ਸਾਰਿਆਂ ਦੇ ਲੱਗੀ ਹੋਈ ਹੈ। ਗਜ਼ਾਨੀਆ ਦੀ ਫਸਲ ਹੈ ਇਹ। Gazania Sunshine variety ਹੈ ਇਹ। ਸਨਸ਼ਾਈਨ ਹਾਈਬ੍ਰਿਡਸ ਕਹਿੰਦੇ ਇਹਨੂੰ, ਇਸ ਵੈਰਾਈਟੀ ਨੂੰ। ਇਹ ਵੀ ਤੁਹਾਡੇ ਲੱਗੀ ਹੋਈ ਹੈ ਤੇ ਇਹ ਦੇਖੋ, ਇਹਦੇ ਵਿੱਚ ਹੁਣ ਫੁੱਲ ਆ ਰਿਹਾ। ਕੁਝ ਫੁੱਲ ਤਾਂ ਆ ਚੁੱਕਿਆ। ਆਹ ਕਿੰਨੀਆਂ ਹੀ ਡੋਡੀਆਂ ਦੇਖੋ, ਇਹ ਸਾਰੀਆਂ ਡੋਡੀਆਂ ਨੂੰ ਫੁੱਲ ਆਉਣਾ। ਤੇ ਫੁੱਲ ਤਾਂ ਆਊਗਾ ਜੇ ਫਸਲ ਇਹੀ ਜਿਹੀ ਹੋ ਜਾਊਗੀ, ਬੂਟੇ ਐਡੇ ਐਡੇ ਹੋ ਜਾਣਗੇ। ਜੇ ਬੂਟਿਆਂ ਦਾ ਸਾਈਜ਼ ਐਡਾ ਨਹੀਂ ਹੋਊਗਾ ਤਾਂ ਫੁੱਲ ਨਹੀਂ ਆਊਗਾ ਇਹਨੂੰ। ਤੋ ਇਹ ਸਟੇਜ ਹੈ ਕਿ ਹੁਣ ਇਹਨੂੰ ਤੁਸੀਂ ਅ, ਪਾਣੀ ਦੇ ਕੇ ਰੱਖੋ, ਖਾਦ ਪਾ ਕੇ ਰੱਖੋ ਤੇ ਇਹਨੂੰ ਤੁਸੀਂ ਪੂਰੇ ਫੁੱਲ ਲਾਓ ਤਾਂ ਕਿ ਤੁਹਾਡੇ ਇਹ ਅ, ਵਧੀਆ ਝਾੜ ਦੇਵੇ। ਇਸ ਤੋਂ ਬਾਅਦ ਜਦ ਇਹ ਬੀਜ ਬਣੇਗਾ, ਉਹ ਬੀਜ ਕਿਸ ਤਰ੍ਹਾਂ ਇਕੱਠਾ ਕਰਨਾ ਮੈਂ ਤੁਹਾਨੂੰ ਦੱਸਾਂਗਾ। ਫਿਲਹਾਲ ਅੱਜ ਚਾਰ ਮਾਰਚ ਨੂੰ ਫਸਲ ਦੀ ਇਹੀ ਜਿਹੀ ਹਾਲਤ ਹੈ, ਗਜ਼ਾਨੀਆ ਫਸਲ ਦੀ ਇਹੀ ਜਿਹੀ ਹਾਲਤ ਹੈ ਸਾਡੇ ਫਾਰਮ ਤੇ। ਤੇ ਮੈਨੂੰ ਆਸ ਹੈ ਵੀ ਤੁਹਾਡੇ ਫਾਰਮ ਤੇ ਵੀ ਇਹ ਫਸਲ ਜਿਹੜੀ ਹੈ ਅੱਛੀ ਹਾਲਤ 'ਚ ਹੋਏਗੀ। ਇੰਨਾ ਫੁੱਲ ਆ ਚੁੱਕਿਆ ਹੋਏਗਾ ਤੇ ਇਹ ਤੋਂ ਡਬਲ ਫੁੱਲ ਹਲੇ ਹੋਰ ਆਉਣਾ ਇਹਨੂੰ। ਸੋ ਇਸ ਕਰਕੇ ਜਿਹੜੇ ਕਿਸਾਨ ਵੀਰਾਂ ਦੇ ਇਹ ਫਸਲ ਲੱਗੀ ਹੋਈ ਹੈ, ਉਹਦਾ ਧਿਆਨ ਕਰੋ। ਉਹਦੇ 'ਚ ਅ, ਜੇ ਤੁਹਾਨੂੰ ਲੱਗਦਾ ਤੁਹਾਡੀ ਫਸਲ ਇਸ ਫਸਲ ਤੋਂ ਪਿੱਛੇ ਹੈ, ਤਾਂ ਹੁਣ ਕੁਝ ਕਰੋ ਤਾਂ ਕਿ ਤੁਹਾਡੀ ਫਸਲ ਜਿਹੜੀ ਹੈ ਚੰਗਾ ਝਾੜ ਦੇ ਸਕੇ। ਦੇਖੋ, ਮੈਂ ਤੁਹਾਨੂੰ ਕਲੋਜ਼ ਅਪ ਦਿਖਾ ਰਿਹਾ। ਫਸਲ ਇੱਕ ਇੱਕ ਬੂਟੇ ਨੂੰ ਹਲੇ ਦਸ ਦਸ ਫੁੱਲ ਹੈ, ਪਰ ਇਸ ਬੂਟੇ ਹਰੇਕ ਬੂਟੇ ਨੂੰ ਜਿਹੜੇ ਆ ਉਹ ਤੀਹ ਤੀਹ ਚਾਲੀ ਚਾਲੀ ਫੁੱਲ ਹੋ ਜਾਣਗੇ। ਸੋ ਇਸ ਕਰਕੇ ਤੁਸੀਂ ਧਿਆਨ ਕਰੋ ਇਸ ਫਸਲ ਦਾ।